ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਤੁਸੀਂ ਲੇਡੀਜ਼ ਕੋਟੀ, ਜੈਂਟਸ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਇਸ ਨੂੰ ਤੁਸੀਂ ਬੱਚਿਆਂ ਦੀ ਕੋਟੀ ਤੇ ਵੀ ਪਾ ਸਕਦੇ ਜੇ। ਬਹੁਤ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। 8 ਸਲਾਈਆਂ ਦਾ ਟੋਟਲ ਡਿਜ਼ਾਈਨ ਆ। 4 ਸਲਾਈਆਂ ਜਿਹੜੀਆਂ ਬਿਲਕੁਲ ਸਿੰਪਲ ਸਿੰਪਲ ਬਣਨਗੀਆਂ ਤੇ 4 ਸਲਾਈਆਂ ਦੇ ਵਿੱਚ ਡਿਜ਼ਾਈਨ ਬਣੇਗਾ। 8 ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਫਿਰ ਜਿਹੜਾ ਉਹ ਚੇਂਜ ਹੋ ਜਾਏਗਾ ਤੇ 6-6 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ 4 ਕੁੰਡੇ ਤੁਸੀਂ ਵਾਧੂ ਪਾ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੁਹਾਨੂੰ ਪਸੰਦ ਆਏ ਤੇ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਨਾਲ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜੇ ਤੁਸੀਂ ਮੇਰੀ ਵੀਡੀਓ ਵੇਖਦੇ, ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਸੀਂ ਕਿਹੜੇ ਪਿੰਡ ਸ਼ਹਿਰ ਤੋਂ ਸਾਨੂੰ ਵੇਖ ਰਹੇ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆਪਾਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਲਏ, ਚਾਰ ਕੁੰਡੇ ਉਲਟੇ, 1, 2, 3, 4। ਚਾਰ ਕੁੰਡੇ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਇਹੀ 4 6 ਕੁੰਡੇ ਜਿਹੜੇ ਆਪਾਂ ਰਿਪੀਟ ਕਰਦੇ ਜਾਣਾ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਪੂਰੀ ਸਿਲਾਈ ਦੇ ਵਿੱਚ ਆਪਾਂ ਇਹੀ 6 ਕੁੰਡੇ ਜਿਹੜੇ ਰਿਪੀਟ ਕਰਨੇ ਆ। ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਪੂਰੀ ਪਹਿਲੀ ਸਿਲਾਈ ਜਿਹੜੀ ਸਾਡੀ ਸਿੱਧੀ ਸਿਲਾਈ ਆ, ਅਸੀਂ ਇਹੀ 6 ਕੁੰਡੇ ਜਿਹੜੇ ਰਿਪੀਟ ਕਰਨੇ ਆ ਤੇ ਲਾਸਟ ਤੇ ਤੁਹਾਡੇ ਕੋਲੋਂ ਦੋ ਕੁੰਡੇ ਸਿੱਧੇ ਆ ਜਾਣਗੇ ਤੇ ਲਾਸਟ ਵਾਲਾ ਇੱਕ ਕੁੰਡਾ ਜਿਹੜਾ ਉਹ ਉਲਟਾ ਆ ਜਾਏਗਾ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਦੂਸਰੀ ਸਿਲਾਈ ਜਿਹੜੀ ਉਲਟੀ ਸਿਲਾਈ, ਇਹ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਪੂਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਆ। ਇਹਦੇ ਵਿੱਚ ਜਿੰਨੀਆਂ ਵੀ ਉਲਟੀਆਂ ਸਿਲਾਈਆਂ ਨੇ, ਪੂਰੀਆਂ ਉਲਟੀਆਂ ਉਲਟੀਆਂ ਹੀ ਬਣਨਗੀਆਂ। ਪੂਰੀ ਸਿਲਾਈ ਅਸੀਂ ਉਲਟੀ ਬਣਾ ਲੈਣੀ। ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਨਹੀਂ ਬਣੇਗਾ, ਸਿਰਫ ਸਿੱਧੀ ਸਿਲਾਈ ਵਿੱਚ ਹੀ ਡਿਜ਼ਾਈਨ ਬਣੇਗਾ। ਬਹੁਤ ਸੌਖਾ ਡਿਜ਼ਾਈਨ ਆ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਆਸਾਨੀ ਦੇ ਨਾਲ ਬਣ ਜਾਂਦੇ ਨੇ, ਜਿਹੜੇ ਸਿਰਫ ਸਿੱਧੀ ਸਿਲਾਈ ਵਿੱਚ ਬਣਦੇ ਨੇ।
ਦੋ ਸਲਾਈਆਂ ਬਣ ਗਈਆਂ ਨੇ। ਹੁਣ ਤੀਜੀ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਜਿਸ ਤਰੀਕੇ ਦੇ ਨਾਲ ਆਪਾਂ ਪਹਿਲੀ ਸਿਲਾਈ ਬਣਾਈ ਸੀ, ਸੇਮ ਉਸੇ ਤਰੀਕੇ ਦੇ ਨਾਲ ਸਾਡੀ ਤੀਜੀ ਸਿਲਾਈ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, 2, 3, 4 ਉਲਟੇ, ਫਿਰ ਦੋ ਸਿੱਧੇ, 1 ਤੇ 2 ਸਿੱਧੇ, ਫਿਰ ਚਾਰ ਉਲਟੇ, 1, 2, 3 ਤੇ 4, ਫਿਰ ਦੋ ਸਿੱਧੇ, ਫਿਰ ਚਾਰ ਉਲਟੇ। ਤੇ ਲਾਸਟ ਤੇ ਦੋ ਸਿੱਧੇ ਆਉਣਗੇ ਤੇ ਇੱਕ ਉਲਟਾ ਆਏਗਾ। ਉਹ ਸੌਰੀ, ਲਾਸਟ ਵਾਲਾ ਵੀ ਸਿੱਧਾ ਆਏਗਾ। ਹੁਣ ਅਸੀਂ ਅਗਲਾ ਡਿਜ਼ਾਈਨ ਦੀ ਚੌਥੀ ਸਿਲਾਈ ਔਰ ਉਲਟੀ ਸਿਲਾਈ ਤੇ ਇਹ ਵੀ ਪੂਰੀ ਉਲਟੀ ਬਣੇਗੀ। ਇਸ ਡਿਜ਼ਾਈਨ ਦੇ ਵਿੱਚ ਉਲਟੀਆਂ ਸਿਲਾਈਆਂ ਜਿਹੜੀਆਂ ਉਹ ਪੂਰੀਆਂ ਉਲਟੀਆਂ ਉਲਟੀਆਂ ਬਣਨੀਆਂ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਰੈਡੀ ਕਰ ਲਾਂਗੇ। ਡਿਜ਼ਾਈਨ ਦੀ ਚੌਥੀ ਸਿਲਾਈ ਆ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਵੇਖੋ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਜਿਹੜਾ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, 1 ਤੇ 2, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਜਿਹੜੇ ਚਾਰ ਕੁੰਡੇ ਸਾਡੇ ਕੋਲੋਂ ਵਿੱਚ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਟਵਿਸਟ ਕਰਾਂਗੇ। ਇਹ ਜਿਹੜਾ ਸੈਂਟਰ ਵਾਲਾ ਕੁੰਡਾ, ਇਹਨੂੰ ਆਪਾਂ ਇੱਧਰ ਵਾਲੀ ਸਾਈਡ ਤੇ ਲੈ ਕੇ ਆਉਣਾ। ਇਸ ਤਰ੍ਹਾਂ ਕਰਕੇ ਉਤਾਰ ਕੇ ਇਸ ਕੁੰਡੇ ਨੂੰ ਇੱਧਰ ਪਾ ਲੈਣਾ ਤੇ ਇਸ ਕੁੰਡੇ ਨੂੰ ਇੱਧਰ ਪਾ ਲੈਣਾ ਤੇ ਦੋਨਾਂ ਕੁੰਡਿਆਂ ਨੂੰ ਫਿਰ ਸਿੱਧੇ ਹੀ ਬੁਣ ਦੇਣਾ, 1 ਤੇ 2, ਦੋ ਕੁੰਡਿਆਂ ਨੂੰ ਸਿੱਧੇ ਬੁਣਤਾ। ਹੁਣ ਇੱਧਰ ਵਾਲੇ ਵੀ ਆਪਾਂ ਟਵਿਸਟ ਕਰਨੇ। ਇੱਧਰ ਵਾਲਾ ਕੁੰਡਾ ਜਿਹੜਾ ਇੱਧਰ ਲੈ ਕੇ ਆਉਣਾ। ਵੇਖੋ ਕਿਸ ਤਰ੍ਹਾਂ ਇਹ ਕੁੰਡਾ ਪਿੱਛੋਂ ਦੀ ਸਿਲਾਈ ਦੇ ਵਿੱਚ ਪਾ ਲੈਣਾ ਵਾ ਤੇ ਇਹ ਵਾਲੇ ਕੁੰਡੇ ਨੂੰ ਇੱਧਰ ਵਾਲੀ ਸਾਈਡ ਲੈ ਆਉਣਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬੁਣ ਦੇਣਾ, 1 ਤੇ 2। ਹੁਣ ਅਗਲੇ ਦੋ ਕੁੰਡੇ ਫੇਰ ਆਪਾਂ ਸਿੱਧੇ ਹੀ ਬਣਾਵਾਂਗੇ। ਫੇਰ ਅੱਗੇ ਆਪਾਂ ਟਵਿਸਟ ਕਰਾਂਗੇ। ਇਹ ਜਿਹੜੇ ਸੈਂਟਰ ਵਾਲੇ ਦੋ ਕੁੰਡੇ, ਇਹਨਾਂ ਨੂੰ ਆਪਾਂ ਬਾਹਰ ਵਾਲੀ ਸਾਈਡ ਕੱਢਣਾ। ਵੇਖੋ ਕਿਸ ਤਰ੍ਹਾਂ, ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰੋਂ ਤੁਸੀਂ ਉਤਾਰ ਲਓ ਤੇ ਇੰਜ ਇੱਧਰ ਇੱਧਰ ਪਾ ਲਓ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਜਿਹੜੇ ਟਵਿਸਟ ਹੋ ਜਾਂਦੇ, ਉਲਟਾਏ ਜਾਂਦੇ ਨੇ ਕੁੰਡੇ। ਇੱਧਰ ਵਾਲੀ ਸਾਈਡ ਵਾਲੇ ਵੀ ਤੁਸੀਂ ਇਸ ਤਰ੍ਹਾਂ ਹੀ ਕਰ ਸਕਦੇ ਜੇ। ਸਿਲਾਈ ਦੇ ਉੱਪਰੋਂ ਉਤਾਰ ਕੇ ਇਹ ਵਾਲਾ ਪਿੱਛੇ ਪਾ ਲਓ, ਇੱਧਰ ਵਾਲਾ ਕੁੰਡਾ ਜਿਹੜਾ ਇੱਧਰ ਕਰ ਲਓ।
ਦੋ ਕੁੰਡੇ ਹੁਣ ਆਪਾਂ ਸਿੱਧੇ ਬਣਾਵਾਂਗੇ। ਫਿਰ ਅੱਗੇ ਸਾਡੇ ਕੋਲ ਆ ਗਏ ਚਾਰ ਕੁੰਡੇ ਉਲਟੇ, ਇਹਨਾਂ ਨੂੰ ਆਪਾਂ ਟਵਿਸਟ ਕਰਨਾ ਹੈ। ਅੰਦਰ ਵਾਲੇ ਜਿਹੜੇ ਵਿੱਚ ਵਾਲੇ ਕੁੰਡੇ, ਉਹਨਾਂ ਨੂੰ ਆਪਾਂ ਬਾਹਰ ਵਾਲੀ ਸਾਈਡ ਤੇ ਲੈ ਕੇ ਆਉਣਾ ਤੇ ਇਹਨਾਂ ਨੂੰ ਵੀ ਸਿੱਧੇ ਹੀ ਬਣਾਉਣਾ। ਫਿਰ ਇੱਧਰ ਵਾਲੇ ਜਿਹੜੇ ਉਹ ਵੀ ਆਪਾਂ ਟਵਿਸਟ ਕਰ ਲੈਣੇ ਆ। ਇਹਨਾਂ ਸਾਰਿਆਂ ਨੂੰ ਵੀ ਆਪਾਂ ਸਿੱਧੇ ਬੁਣ ਦੇਣਾ। ਅਗਲੇ ਕੁੰਡੇ ਦੋ ਜਿਹੜੇ ਲਾਸਟ ਤੇ, ਉਹ ਵੀ ਆਪਾਂ ਸਿੱਧੇ ਬਣਾਵਾਂਗੇ ਤੇ ਲਾਸਟ ਵਾਲਾ ਵੀ ਸਿੱਧਾ ਬਣਾਵਾਂਗੇ। ਪੰਜਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਛੇਵੀਂ ਸਿਲਾਈ ਉਲਟੀ ਜਿਹੜੀ ਆ, ਉਹ ਪੂਰੀ ਉਲਟੀ ਉਲਟੀ ਬਣਾ ਲਾਂਗੇ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਆਪਣੀ ਕੰਪਲੀਟ ਕਰ ਲਵਾਂਗੇ। ਉਲਟੀਆਂ ਸਿਲਾਈਆਂ ਜਿਹੜੀਆਂ ਪੂਰੀਆਂ ਇਹਦੇ ਵਿੱਚ ਉਲਟੀਆਂ ਉਲਟੀਆਂ ਬਣਨੀਆਂ, ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਨਹੀਂ ਬਣੇਗਾ। 6 ਸਿਲਾਈਆਂ ਬਣ ਗਈਆਂ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਲਾਂਗੇ। ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਸਿੱਧਾ ਬਣ ਗਿਆ। ਹੁਣ ਇਹ ਜਿਹੜੇ ਦੋ ਕੁੰਡੇ ਆ, ਇੱਕ ਇਹ ਤੇ ਇੱਕ ਇਹ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਟਵਿਸਟ ਕਰਨਾ। ਵੇਖੋ ਇਸ ਤਰ੍ਹਾਂ ਕਰਕੇ ਇਹ ਵਾਲੇ ਕੁੰਡੇ ਨੂੰ ਇੱਧਰ ਵਾਲੀ ਸਾਈਡ ਲੈ ਕੇ ਆ ਜਾਣਾ ਤੇ ਦੋਨਾਂ ਨੂੰ ਸਿੱਧੇ ਬੁਣ ਦੇਣਾ। ਇੱਕ ਤੇ ਦੋ, ਦੋ ਕੁੰਡੇ ਬੁਣਤੇ। ਹੁਣ ਸੈਂਟਰ ਦੇ ਵਿੱਚ ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ, ਇਹਨਾਂ ਦੋਵਾਂ ਨੂੰ ਟਵਿਸਟ ਕਰਨਾ ਇਸ ਤਰ੍ਹਾਂ ਕਰਕੇ, ਜਿਸ ਤਰ੍ਹਾਂ ਆਪਾਂ ਪਹਿਲੋਂ ਕਰ ਰਹੇ ਸੀ। ਫਿਰ ਦੋ ਕੁੰਡੇ ਸਿੱਧੇ ਬਣਾ ਲਾਂਗੇ। ਹੁਣ ਇਹ ਦੋ ਕੁੰਡੇ ਨੂੰ, ਇੱਕ ਇਹ ਵਾਲਾ ਕੁੰਡਾ ਤੇ ਇੱਕ ਇਹ ਵਾਲਾ, ਇਹਨਾਂ ਦੋਵਾਂ ਨੂੰ ਟਵਿਸਟ ਕਰਾਂਗੇ। ਇੱਕ ਤੇ ਦੋ। ਇੱਥੇ ਸੈਂਟਰ ਦੇ ਵਿੱਚ ਦੋ ਕੁੰਡੇ ਜਿਹੜੇ ਆ ਉਹ ਸਿੱਧੇ ਬਣ ਜਾਣਗੇ। ਉਸ ਤੋਂ ਬਾਅਦ ਫੇਰ ਆਪਾਂ ਟਵਿਸਟ ਕਰਾਂਗੇ। ਦੋਨਾਂ ਕੁੰਡਿਆਂ ਨੂੰ ਆਪਸ ਦੇ ਵਿੱਚ ਆਪਾਂ ਬਦਲੀ ਕਰ ਦੇਣਾ। ਫਿਰ ਇੱਧਰ ਸਾਈਡ ਫੇਰ ਆਪਾਂ ਬਦਲੀ ਕਰਾਂਗੇ ਕੁੰਡੇ।
ਫਿਰ ਦੋ ਕੁੰਡੇ ਵਿੱਚ ਸਿੱਧੇ ਬਣਾਵਾਂਗੇ ਤੇ ਇੱਧਰ ਸਾਈਡ ਫਿਰ ਆਪਾਂ ਹੁਣ ਬਦਲੀ ਕਰਾਂਗੇ ਇਸ ਤਰ੍ਹਾਂ ਕਰਕੇ। ਲਾਸਟ ਤੇ ਸਾਡੇ ਕੋਲ ਇੱਕ ਕੁੰਡਾ ਸਿੱਧਾ ਬਚੇਗਾ ਤੇ ਐਗਜ਼ਿਟ ਜਿਹੜਾ ਉਹ ਵੀ ਸਿੱਧਾ ਬਣਾ ਲਾਂਗੇ। 7 ਸਲਾਈਆਂ ਬਣ ਗਈਆਂ ਡਿਜ਼ਾਈਨ ਦੀਆਂ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ 8ਵੀਂ ਸਿਲਾਈ ਤੇ। ਇਹ ਬਿਲਕੁਲ ਉਲਟੀ ਉਲਟੀ ਬਣੇਗੀ ਉਲਟੀ ਸਾਈਡ ਤੋਂ। 8 ਸਲਾਈਆਂ ਦਾ ਡਿਜ਼ਾਈਨ ਬਣ ਗਿਆ ਹੈ। ਹੁਣ ਇਸ ਤੋਂ ਬਾਅਦ ਡਿਜ਼ਾਈਨ ਸਾਡਾ ਜਿਹੜਾ ਉਹ ਚੇਂਜ ਹੋ ਜਾਏਗਾ। ਟੋਟਲ ਡਿਜ਼ਾਈਨ ਜਿਹੜਾ 16 ਸਲਾਈਆਂ ਵਿੱਚ ਕੰਪਲੀਟ ਹੁੰਦਾ ਹੈ। 8 ਸਲਾਈਆਂ ਆਪਾਂ ਬਣਾ ਚੁੱਕੇ ਹਾਂ। ਹੁਣ ਅਗਲੀਆਂ 8 ਸਲਾਈਆਂ ਜਿਹੜੀਆਂ ਆਪਾਂ ਫਿਰ ਬਣਾਵਾਂਗੇ। ਹੁਣ ਡਿਜ਼ਾਈਨ ਸਾਡਾ ਜਿਹੜਾ ਬਦਲੀ ਹੋ ਜਾਏਗਾ। 8 ਸਲਾਈਆਂ ਬਣ ਗਈਆਂ ਨੇ। 8 ਸਲਾਈਆਂ ਬਣਾਉਣ ਤੋਂ ਬਾਅਦ ਹੁਣ ਆਪਾਂ 9ਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਚੇਂਜ ਕਰਾਂਗੇ। ਵੇਖੋ ਕੀ ਕਰਨਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 3 ਕੁੰਡੇ ਉਲਟੇ, 1 2 3, 3 ਕੁੰਡੇ ਉਲਟੇ, ਧਾਗਾ ਪਿੱਛੇ, 2 ਕੁੰਡੇ ਸਿੱਧੇ, 1 ਤੇ 2। ਇਹ 3 ਕੁੰਡੇ ਉਲਟੇ ਬੁਣਨ ਤੋਂ ਬਾਅਦ ਸਾਡਾ ਇੱਥੋਂ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ ਰਿਪੀਟ। ਫਿਰ 2 ਕੁੰਡੇ ਸਿੱਧੇ, 4 ਕੁੰਡੇ ਉਲਟੇ, 1 2 3 4। ਫਿਰ ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ, 4 ਕੁੰਡੇ ਉਲਟੇ, 1 2 3 4। ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 3 ਕੁੰਡੇ ਲਾਸਟ ਤੇ ਉਲਟੇ ਹੋਣਗੇ। ਇੱਧਰਲੀ ਸਾਈਡ ਵੀ ਸਾਡੇ ਕੋਲ 3 ਕੁੰਡੇ ਆਏ ਸੀ ਉਲਟੇ, ਇੱਧਰਲੀ ਸਾਈਡ ਤੇ ਵੀ 3 ਕੁੰਡੇ, ਇੱਧਰ ਵੀ 3 ਕੁੰਡੇ, ਇੱਧਰ ਵੀ 3 ਕੁੰਡੇ। ਹੁਣ ਉਲਟੀ ਸਿਲਾਈ ਜਿਹੜੀ ਪੂਰੀ ਆਪਾਂ ਉਲਟੀ ਬਣਾ ਲੈਣੀ ਹੈ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਸਿੱਧੀ ਸਿਲਾਈ ਤੇ। 11ਵੀਂ ਸਿਲਾਈ ਹੈ, ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, 4 ਕੁੰਡੇ ਉਲਟੇ। ਜਿਸ ਤਰ੍ਹਾਂ ਆਪਾਂ ਪਹਿਲਾਂ ਬਣਾਇਆ ਸੀ ਸਟਾਰਟਿੰਗ ਤੋਂ, ਉਸੇ ਤਰ੍ਹਾਂ ਹੀ ਇਹ ਵੀ 4 ਸਲਾਈਆਂ ਸਾਡੀਆਂ ਜਿਹੜੀਆਂ ਬਣ ਜਾਣਗੀਆਂ। 4 ਕੁੰਡੇ ਉਲਟੇ, 2 ਕੁੰਡੇ ਸਿੱਧੇ ਬਣਾਵਾਂਗੇ, 2 ਕੁੰਡੇ ਸਿੱਧੇ, 4, ਸੌਰੀ, ਲਾਸਟ ਤੇ ਸਾਡੇ ਕੋਲੋਂ 3 ਕੁੰਡੇ ਉਲਟੇ ਹੋਣਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਹੋਏਗਾ। ਹੁਣ ਅਸੀਂ ਆ ਗਏ ਹਾਂ ਫਿਰ ਉਲਟੀ ਸਿਲਾਈ ਤੇ। ਉਲਟੀ ਸਿਲਾਈ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹੁਣ ਅਸੀਂ ਆ ਗਏ ਹਾਂ ਸਿੱਧੀ ਸਿਲਾਈ ਤੇ ਔਰ 13ਵੀਂ ਸਿਲਾਈ ਤੇ। 13ਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਉਣੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਇੱਥੇ ਸਿੱਧਾ ਬਣਾ ਲਾਂਗੇ ਆਪਾਂ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਜਿਹੜੇ ਦੋ ਕੁੰਡੇ, ਇਹਨਾਂ ਨੂੰ ਆਪਾਂ ਟਵਿਸਟ ਕਰਨਾ। ਇਹ ਵਾਲੇ ਕੁੰਡੇ ਨੂੰ ਇੱਧਰ ਵਾਲੀ ਸਾਈਡ ਲੈ ਕੇ ਆਉਣਾ ਆਪਾਂ। ਇਹ ਵੇਖੋ, ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਕੇ ਆ ਜਾਣਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਇੱਥੇ ਸਾਡੀ ਡੱਬੀ ਜਿਹੜੀ ਉਹ ਅੱਧੀ ਬਣੇਗੀ। ਦੋਵੇਂ ਕੁੰਡੇ ਸਿੱਧੇ, ਅਗਲੇ ਦੋ ਕੁੰਡੇ ਵੀ ਆਪਾਂ ਸਿੱਧੇ ਬਣਾ ਲਾਂਗੇ। ਹੁਣ ਫੇਰ ਸਾਡੇ ਕੋਲ ਆ ਗਏ ਉਲਟੇ ਕੁੰਡੇ ਚਾਰ। ਇਹਨਾਂ ਨੂੰ ਆਪਾਂ ਫੇਰ ਟਵਿਸਟ ਕਰਨਾ ਜਿਸ ਤਰ੍ਹਾਂ ਪਹਿਲੋਂ ਕੀਤਾ ਸੀ। ਇੱਧਰ ਵਾਲੇ ਕੁੰਡੇ ਨੂੰ ਇੱਧਰ ਲੈ ਕੇ ਆਉਣਾ ਹੈ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਜਿਹੜੇ ਆ ਕੁੰਡੇ ਉਲਟਾਏ ਜਾਂਦੇ ਆ। ਦੋ ਕੁੰਡੇ ਬਣਾ ਲਏ, ਫਿਰ ਇੱਧਰ ਵਾਲੇ ਕੁੰਡੇ ਨੂੰ ਇੱਧਰ ਲੈ ਕੇ ਆਵਾਂਗੇ। ਇਸ ਤਰ੍ਹਾਂ ਤੁਸੀਂ ਪਿੱਛੋਂ ਦੀ ਸਿਲਾਈ ਦੇ ਵਿੱਚ ਪਾ ਲਓ ਤੇ ਇਹ ਵਾਲੇ ਕੁੰਡੇ ਨੂੰ ਅੱਗੋਂ ਪਾ ਲਓ। ਬਹੁਤ ਹੀ ਆਸਾਨੀ ਦੇ ਨਾਲ ਇਹ ਚੇਂਜ ਹੋ ਜਾਂਦੇ। ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਦਾਂਗੇ। ਫਿਰ ਅੱਗੇ ਦੋ ਕੁੰਡੇ ਸਿੱਧੇ ਬਣਨਗੇ, ਫਿਰ ਅੱਗੇ ਅੱਗੇ ਉਲਟੇ ਕੁੰਡੇ, ਇਹਨਾਂ ਨੂੰ ਫਿਰ ਟਵਿਸਟ ਕਰਾਂਗੇ ਇਸ ਤਰ੍ਹਾਂ ਕਰਕੇ। ਦੋਨਾਂ ਕੁੰਡਿਆਂ ਨੂੰ ਫਿਰ ਸਿੱਧੇ ਬਣਾ ਦਾਂਗੇ। ਫਿਰ ਇੱਧਰ ਵਾਲੇ ਕੁੰਡੇ ਵੀ, ਫਿਰ ਇੱਧਰ ਵਾਲਾ ਕੁੰਡਾ ਇੱਧਰ ਲੈ ਕੇ ਆਵਾਂਗੇ। ਜਿਹੜੇ ਸੈਂਟਰ 'ਚ ਕੁੰਡੇ ਹੋਣੇ, ਉਹਨਾਂ ਨੂੰ ਆਪਾਂ ਬਾਹਰ ਵਾਲੀ ਸਾਈਡ ਲੈ ਕੇ ਆਉਣਾ ਹੈ। ਸਿੱਧੇ ਬਣਾਤੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਇੱਥੇ ਲਾਸਟ ਤੇ ਸਾਡੇ ਕੋਲ ਆ ਗਏ ਤਿੰਨ ਕੁੰਡੇ। ਇਹਨਾਂ ਦੇ ਵਿੱਚੋਂ ਦੋ ਕੁੰਡੇ ਨੂੰ ਆਪਾਂ ਟਵਿਸਟ ਕਰਨਾ। ਇਹ ਵਾਲਾ ਕੁੰਡਾ ਜਿਹੜਾ ਇੱਧਰ ਵਾਲੀ ਸਾਈਡ ਲੈ ਕੇ ਆ ਜਾਣਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਇਹ ਵਾਲੇ ਕੁੰਡੇ ਨੂੰ ਹੁਣ ਸਿੱਧਾ ਤੇ ਐਗਜ਼ਿਟ ਨੂੰ ਵੀ ਸਿੱਧਾ। ਇਹ ਬਣ ਗਈ 13ਵੀਂ ਸਿਲਾਈ। 14ਵੀਂ ਸਿਲਾਈ ਜਿਹੜੀ ਉਲਟੀ ਉਲਟੀ ਪੂਰੀ ਉਲਟੀ ਬਣੇਗੀ। ਇਹ ਬਣਾ ਲਾ ਮੈਂ ਉਲਟੀ, ਫਿਰ ਤੁਹਾਨੂੰ ਦੱਸਣੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ 15ਵੀਂ ਸਿਲਾਈ ਤੇ। 15ਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਜਿਹੜੇ ਕੁੰਡੇ, ਇਹਨਾਂ ਨੂੰ ਟਵਿਸਟ ਕਰਾਂਗੇ। ਇਹ ਵਾਲੇ ਕੁੰਡੇ ਨੂੰ ਇੱਧਰ ਵਾਲੀ ਸਾਈਡ ਲੈ ਕੇ ਆਉਣਾ ਆਪਾਂ ਤੇ ਇੱਧਰ ਵਾਲੇ ਨੂੰ ਇੱਧਰ ਲੈ ਕੇ ਆਉਣਾ। ਦੋ ਕੁੰਡੇ ਆਪਾਂ ਟਵਿਸਟ ਕਰ ਲਏ ਆ। ਹੁਣ ਇੱਧਰ ਵਾਲੇ ਕੁੰਡਿਆਂ ਨੂੰ, ਫਿਰ ਇਹ ਵਾਲੇ ਕੁੰਡੇ ਨੂੰ ਇੱਧਰ ਵਾਲੀ ਸਾਈਡ ਲੈ ਕੇ ਆਉਣਾ ਆਪਾਂ। ਡਿਜ਼ਾਈਨ ਦੀ ਸਾਡੀ 15ਵੀਂ ਸਿਲਾਈ ਬਣ ਰਹੀ ਹੈ। 16 ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ। ਫਿਰ ਦੋ ਕੁੰਡੇ ਵਿੱਚ ਆਪਾਂ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਲਏ, ਫਿਰ ਕੁੰਡੇ ਟਵਿਸਟ ਕਰਾਂਗੇ ਆਪਾਂ। ਫਿਰ ਇੱਧਰ ਵਾਲੀ ਸਾਈਡ ਆਪਾਂ ਕੁੰਡੇ ਟਵਿਸਟ ਕਰਾਂਗੇ। ਹੁਣ ਦੋ ਕੁੰਡੇ ਵਿੱਚ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਫਿਰ ਇੱਧਰ ਵਾਲੇ ਕੁੰਡੇ ਟਵਿਸਟ ਕਰਾਂਗੇ ਆਪਾਂ।
ਹੁਣ ਇਹ ਤੇ ਇਹ ਕੁੰਡੇ ਆਪਾਂ ਟਵਿਸਟ ਕਰਾਂਗੇ। ਇਸੇ ਤਰ੍ਹਾਂ ਸਾਰੇ ਕੁੰਡੇ ਜਿਹੜੇ ਆਪਾਂ ਆਪਸ ਦੇ ਵਿੱਚ ਬਦਲ ਜਾਣਾ। ਬਾਅਦ ਚ ਦੋ ਕੁੰਡੇ ਲਾਸਟ ਤੇ ਸਾਡੇ ਕੋਲ ਸਿੱਧੇ ਹੋਣਗੇ, ਲਾਸਟ ਵਾਲਾ ਵੀ ਸਿੱਧਾ ਆਏਗਾ। ਹੁਣ ਅਸੀਂ ਉਲਟੀ ਸਿਲਾਈ ਬਣਾ ਕੇ ਲਾਸਟ ਵਾਲੀ ਤੇ ਡਿਜ਼ਾਈਨ ਸਾਡਾ ਜਿਹੜਾ ਪੂਰਾ। ਹੁਣ 16 ਸਲਾਈਆਂ ਬਣਾ ਲਈਆਂ ਨੇ। 16 ਸਲਾਈਆਂ ਬਣਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਇਹੀ 16 ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਤਿਆਰ ਹੁੰਦਾ ਜਾਣਾ ਹੈ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।